ਜੀ ਸਰ, ਮਾਰਕੀਟ ਦੇ ਵਿੱਚ ਕਾਫੀ ਰੌਣਕਾਂ ਦੇਖਣ ਨੂੰ ਮਿਲ ਰਹੀਆਂ, ਦੀਵਾਲੀ ਇਸ ਤਰ੍ਹਾਂ ਤੇ ਮੌਨਸੂਨ ਮੇਲਾ ਲਗਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
ਇਹ ਮੌਨਸੂਨ ਮੇਲਾ ਸਾਡੀ ਮੇਨ ਮਾਰਕੀਟ ਵੱਲੋਂ, ਸਾਡੇ ਯੂਥ ਕਲੱਬ ਵੱਲੋਂ ਇੱਕ ਆਰਗੇਨਾਈਜ਼ ਕੀਤਾ ਗਿਆ ਸੀਗਾ। ਇਹਦਾ ਬਹੁਤ ਅੱਛਾ ਰਿਸਪੌਂਸ ਮਿਲਿਆ। ਸਾਰੀ ਮਾਰਕੀਟ ਦੇ ਵਿੱਚ ਬੜੀਆਂ ਅੱਛੀਆਂ ਸੇਲਾਂ ਮਿਲੀਆਂ, ਬੜੇ ਅੱਛੇ ਡਿਸਕਾਊਂਟ, ਬੜੇ ਅੱਛੇ ਗਿਫਟ ਨਾਲ ਮਿਲ ਰਿਹਾ ਹੈ। ਔਰ ਮਾਰਕੀਟ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ, ਰਸ਼ ਕੱਲ ਬਹੁਤ ਜ਼ਿਆਦਾ ਸੀਗਾ, ਦੇਖਣ ਨੂੰ ਮਿਲ ਰਿਹਾ ਸੀ, ਇਸ ਤਰ੍ਹਾਂ ਲੱਗਦਾ ਸੀ ਜਿਸ ਤਰ੍ਹਾਂ ਦੀਵਾਲੀ ਹੈ।
ਹੂੰ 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 ਹੂੰ
ਤੇ ਅੱਜ ਵੀ ਅੱਛਾ ਰਿਸਪੌਂਸ ਮਿਲ ਰਿਹਾ ਹੈ, ਜੋ ਦੁਕਾਨਦਾਰਾਂ ਦੇ ਪਤਾ ਲੱਗ ਰਿਹਾ ਹੈ ਵੀ ਉਹਨਾਂ ਦਾ ਸਟਾਕ ਘਟੀ ਜਾ ਰਿਹਾ ਹੈ, ਸਟਾਕ ਉਹਨਾਂ ਕੋਲ ਖਤਮ ਹੋਈ ਜਾ ਰਿਹਾ ਹੈ ਤੇ ਨਜ਼ਰ ਆ ਰਿਹਾ ਵੀ ਰਸ਼ ਬਹੁਤ ਜ਼ਿਆਦਾ ਹੈ।
ਹੂੰ ਹੂੰ ਹੂੰ
ਇਹ ਸਾਡੀ ਯੂਥ ਕਲੱਬ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀ ਜਿਹੜਾ ਬਹੁਤ ਵਧੀਆ ਰਿਹਾ।
ਹੂੰ ਹੂੰ ਹੂੰ
ਇਸ ਤਰ੍ਹਾਂ ਸ਼ਾਇਦ ਅਸੀਂ ਅੱਗੇ ਵੀ ਪਲਾਨ ਕਰ ਰਹੇ ਹਾਂ ਇੱਕ ਦੋ ਹੋਰ ਉਪਰਾਲੇ ਕਰਨ ਦੀ।
ਹੂੰ ਤਾਂ ਠੀਕ ਹੈ, ਕੀ ਕਹਿਣਾ ਚਾਹੋਗੇ ਸਾਗਰ ਜੀ ਇਸ ਮੇਲੇ ਨੂੰ ਲੈ ਕੇ?
ਦੇਖੋ ਜੀ, ਪਹਿਲਾਂ ਤਾਂ <clears throat> ਤੁਹਾਡਾ ਧੰਨਵਾਦ, ਤੁਸੀਂ ਸਾਡੀ ਵੀਡੀਓ ਬਣਾਈ ਸੀਗੀ ਜਦੋਂ ਆਪਾਂ ਇਹ ਮੌਨਸੂਨ ਸੇਲ ਦੀ ਔਰ ਸ਼ੁਰੂ ਕੀਤਾ ਸੀਗਾ, ਜੋ ਕਿ ਬਹੁਤ ਹੀ ਕਾਮਯਾਬ ਰਿਹਾ ਸੀਗਾ।
ਪੋਸਟਰ ਰਿਲੀਜ਼ ਕੀਤਾ ਸੀ।
ਉਹ ਪੋਸਟਰ ਬਹੁਤ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ ਸੀਗਾ। ਉਹੀ ਪਿਆਰ ਅੱਜ ਸਾਨੂੰ ਸਾਰਿਆਂ ਤੋਂ ਦੁਬਾਰਾ ਮਿਲ ਰਿਹਾ। ਮੈਨੂੰ ਬਹੁਤ ਖੁਸ਼ੀ ਹੈ, ਇੱਕ ਛੋਟੇ ਜਿਹੇ ਉਪਰਾਲੇ ਨੂੰ ਸਾਡੇ ਦੁਕਾਨਦਾਰਾਂ ਨੇ ਇੰਨਾ ਵੱਧ ਚੜ੍ਹ ਕੇ ਹਿੱਸਾ ਲਿਆ। ਤਕਰੀਬਨ ਸਾਰੇ ਦੁਕਾਨਦਾਰਾਂ ਨੇ ਨਵਾਂ ਮਾਲ ਲਿਆ ਕੇ ਲੋਕਾਂ ਨੂੰ ਕੋਸ਼ਿਸ਼ ਕੀਤੀ ਹੈ ਕਿ ਬਹੁਤ ਹੀ ਘੱਟ ਜੈਨੂਅਨ ਮਾਰਜਨ ਤੇ ਦੇ ਕੇ ਕਿ ਮਾਰਕੀਟ ਔਰ ਲੋਕਾਂ ਨੂੰ ਸਮਾਨ ਦਿੱਤਾ ਜਾਵੇ ਤਾਂ ਕਿ ਲੋਕੀ ਵੀ ਅਟਰੈਕਟ ਹੋਣ ਸਾਡੀ ਮੇਨ ਮਾਰਕੀਟ ਨੂੰ।
ਹੂੰ ਹੂੰ
ਔਰ ਇੱਦਾਂ ਦੇ ਉਪਰਾਲੇ ਅਸੀਂ ਹਮੇਸ਼ਾ ਕਰਦੇ ਰਵਾਂਗੇ।
ਹੂੰ
ਦੋ ਦਿਨ ਬਚੇ ਆ, ਤੁਸੀਂ ਵੀ ਜ਼ਰੂਰ ਫਾਇਦਾ ਉਠਾਓ।
ਹੂੰ
ਤਿਉਹਾਰ ਆ ਰਿਹਾ ਉੱਨੀ ਉੱਨੀ ਨੂੰ ਰਕਸ਼ਾ ਬੰਧਨ ਦਾ, ਉਹਦਾ ਪੂਰਾ ਫਾਇਦਾ ਲਓ।
ਹੂੰ ਠੀਕ।
ਧੰਨਵਾਦ।
ਦੀਆਂ ਦੋ, ਇੱਕ ਪਾ ਇੱਕ ਦੋ, ਪੰਜ ਸੌ ਦੀਆਂ ਦੋ, ਪੰਜ ਸੌ ਦੀਆਂ ਦੋ, ਪੰਜ ਸੌ, ਪੰਜ ਸੌ, ਪੰਜ ਸੌ ਦੀਆਂ ਦੋ, ਪੰਜ ਸੌ ਦੀਆਂ ਦੋ, ਪੰਜ ਸੌ ਦੀਆਂ ਦੋ, ਪੰਜ ਸੌ ਦੀਆਂ ਦੋ।
ਇੱਕ ਨਾਲ ਇੱਕ ਫ੍ਰੀ, ਸਾਢੇ ਤਿੰਨ ਸੌ ਰੁਪਏ ਦੀ ਬੋਤਲ, ਇੱਕ ਨਾਲ ਇੱਕ ਫ੍ਰੀ, ਸਟੇਨਲੈਸ ਸਟੀਲ ਫੁੱਲ ਸੀਲ, ਇੱਕ ਨਾਲ ਇੱਕ ਫ੍ਰੀ।
ਆ ਜਾਓ, ਸੇਲ ਸੇਲ, ਇੱਕ ਬੋਤਲ ਨਾਲ ਇੱਕ ਬੋਤਲ ਫ੍ਰੀ, ਸਟੇਨਲੈਸ ਸਟੀਲ ਦੀ ਬੋਤਲ,
ਬੈਗ ਨਾਲ ਬੈਗ ਫ੍ਰੀ।
ਦੀ ਬੋਤਲ, ਇੱਕ ਬੈਗ ਨਾਲ ਇੱਕ ਬੈਗ ਫ੍ਰੀ। ਜਲਦੀ ਕਰੋ, ਸੇਲ ਦਾ ਫਾਇਦਾ ਉਠਾਓ, ਇੱਕ ਨਾਲ ਇੱਕ ਫ੍ਰੀ ਪਾਓ, ਪੰਜਾਹ ਪਰਸੈਂਟ ਡਿਸਕਾਊਂਟ। ਕੁਮਾਰ ਬੁਟੀਕ ਵਾਲੇ ਦੀ ਸੇਲ, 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 ਕੁਮਾਰ ਬੁਟੀਕ ਵਾਲੇ ਦੀ ਸੇਲ।
ਗੋਪੀ ਜੀ, ਕੀ ਤੁਹਾਡੇ ਵੱਲੋਂ ਮੌਨਸੂਨ ਮੇਲੇ ਨੂੰ ਲੈ ਕੇ ਕੀ ਕੀ ਚੀਜ਼ਾਂ ਜਿਹੜੀਆਂ ਡਿਸਕਾਊਂਟ ਕਿਹਨਾਂ ਚੀਜ਼ਾਂ ਤੇ ਦਿੱਤਾ ਜਾ ਰਿਹਾ ਦੇ?
ਆਪਣੇ ਕੋਲ ਭਾਜੀ ਸਭ ਤੋਂ ਪਹਿਲਾਂ ਸਿਕਸ ਪਾਕਟ ਪੈਂਟ, ਦਿੱਲੀ ਦਾ ਮਾਲ, ਰੰਗ ਉਤਰ ਗਿਆ ਵਾਪਸ ਲੈ ਲੈਣਾ। ਪੂਰਾ ਸੂਟ ਲੈ ਲਓ, ਇਹ ਪੰਜ ਸੌ ਦੀ ਹੈ। ਪੂਰਾ ਸੂਟ ਲਓਗੇ ਸੱਤ ਸੌ ਦਾ, ਕੱਲੀ ਸ਼ਰਟ ਲਓਗੇ ਢਾਈ ਸੌ ਦੀ, ਸਾਢੇ ਸੱਤ ਸੌ ਦਾ ਅਲੱਗ-ਅਲੱਗ। ਕੱਲਾ ਲਓਗੇ ਸੱਤ ਸੌ ਰੁਪਏ ਦਾ, ਦੋ ਸੌ ਰੁਪਏ ਦਾ ਪਜਾਮਾ, ਚਾਰ ਸੌ ਰੁਪਏ ਦਾ night suit, capri suit ladies, ਦੋ ਦੋ ਸੌ ਰੁਪਏ ਦੀਆਂ ਟੀ-ਸ਼ਰਟਾਂ, ਬੰਗਲਾਦੇਸ਼ ਦੀਆਂ ਇੰਪੋਰਟਡ ਟੀ-ਸ਼ਰਟਾਂ ਦੋ ਦੋ ਸੌ ਰੁਪਏ ਚ। ਬਹੁਤ ਖਤਰ ਖਤਰਨਾਕ ਪ੍ਰਿੰਟ, ਪੂਰੇ ਸ਼ਹਿਰ 'ਚ ਪ੍ਰਿੰਟ ਨਹੀਂ ਆਉਣੇ ਇਸ ਰੇਟ ਤੇ ਇਸ ਮਾਲ ਪਾ ਦੇ। ਆ ਕੁੜਤੀਆਂ ਹੈਗੀਆਂ ਆਪਣੇ ਕੋਲ ਢਾਈ ਸੌ, ਦੋ ਸੌ, ਢਾਈ ਸੌ, ਦੋ ਸੌ, ਢਾਈ ਸੌ, ਦੋ ਸੌ, ਢਾਈ ਸੌ। ਸੌਦਾ ਦੇਖੋ ਕਿੰਨਾ ਆਇਆ ਹੋਇਆ, ਮਾਲ ਚੈੱਕ ਕਰੋ।
ਹਾਂ,
ਹੋਰ ਦੱਸੋ ਭਾਜੀ।
ਠੀਕ। ਮੌਨਸੂਨ ਮੇਲਾ ਲਗਾਇਆ ਮੇਨ ਮਾਰਕੀਟ ਦੇ ਵਿੱਚ, ਖੂਬ ਰੌਣਕਾਂ ਦੇਖੀਆਂ ਜਾ ਰਹੀਆਂ ਦੀਵਾਲੀ ਇਸ ਤਰਜ਼ ਤੇ, ਕੀ ਕਹਿਣਾ ਚਾਹੋਗੇ?
ਮੌਨਸੂਨ ਮੇਲਾ ਲਾਇਆ ਜੀ, ਬਸ ਬਾਰਿਸ਼ ਨਾ ਪਵੇ, ਬਾਕੀ ਤਾਂ ਬਹੁਤ ਵਧੀਆ ਚੱਲ ਰਿਹਾ ਜੀ।
ਵਧੀਆ ਚੱਲ ਰਿਹਾ।
ਬਹੁਤ ਅੱਛਾ, ਕੱਲ ਵੀ ਅੱਛਾ ਸੀ ਰਿਸਪੌਂਸ।
ਕਿਹੜੀ ਕਿਹੜੀਆਂ ਕਿਹੜੀਆਂ ਚੀਜ਼ਾਂ ਤੇ ਕੀ ਕੀ ਡਿਸਕਾਊਂਟ ਦੇ ਰਹੇ ਹੋ?
ਅਸੀਂ ਹਰੇਕ ਚੀਜ਼, ਲੇਡੀਜ਼ ਦੀ ਮਿੱਡੀ ਲਾਈ ਹੈ, ਗਰਲਿਸ਼ ਮਿੱਡੀ ਹੈ, ਗਰਲਿਸ਼ ਫਰੋਕ ਹੈਗੇ ਆ, ਗਰਲਿਸ਼ ਟੌਪ ਹੈਗੇ ਆ, ਗਰਲਿਸ਼ ਪੈਂਟਾਂ ਹੈਗੀਆਂ ਸਾਡੇ ਕੋਲ ਤੇ ਹਰੇਕ ਚੀਜ਼ ਤੇ ਸੇਲ ਲਾਈ ਹੋਈ ਹੈ ਅਸੀਂ।
ਹੂੰ ਹੂੰ ਹੂੰ
ਤੇ ਲੋਕਾਂ ਨੂੰ ਇਹ ਵੀ ਤਿਉਹਾਰ ਮਨਾਓ, ਹਾਸੀ ਖੁਸ਼ੀ ਮਨਾਓ ਤੇ ਇੰਜੋਏ ਕਰੋ ਆਪਣਾ ਤਿਉਹਾਰ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਠੀਕ।
ਸਤਿ ਸ਼੍ਰੀ ਅਕਾਲ ਜੀ।
ਜੀ ਭਾਜੀ, ਮੌਨਸੂਨ ਮੇਲਾ ਲਗਾਇਆ ਗਿਆ ਮੇਨ ਮਾਰਕੀਟ ਵਿੱਚ ਤਿੰਨ ਰੋਜ਼ਾ, ਤੇ ਕੀ ਡਿਸਕਾਊਂਟ ਤੁਹਾਡੇ ਵੱਲੋਂ ਦਿੱਤਾ ਜਾ ਰਿਹਾ, ਕਿਹਨਾਂ ਕਿਹਨਾਂ ਚੀਜ਼ਾਂ ਤੇ ਦਿੱਤਾ ਜਾ ਰਿਹਾ? ਪਹਿਲੇ ਆਪਣਾ ਸ਼ੁਭ ਨਾਮ ਦੱਸ ਦਿਓ।
ਭਾਜੀ, ਮੇਰਾ ਨਾਮ ਗਗਨ ਹੈ, ਸ਼ੂ ਕਾਰਨਰ ਦਾ ਓਨਰ ਹਾਂ।
ਹਾਂਜੀ।
ਤੇ ਹਰ ਚੀਜ਼ ਵੱਲੋਂ ਡਿਸਕਾਊਂਟ ਹੈ ਸਾਡੇ ਵੱਲੋਂ। ਕੋਈ ਵੀ ਚੀਜ਼ ਲਓਗੇ ਤੁਸੀਂ, ਸਪੋਰਟ ਸ਼ੂਜ਼ ਹੈ, ਜੈਂਟਸ ਹੈ, ਲੇਡੀਜ਼ ਹੈ, ਬੱਚੇ ਦਾ ਹੈ, ਸੈਂਡਲ ਹੈ, ਹਰ ਚੀਜ਼ ਫੈਂਸੀ ਅਪ ਟੂ ਸੱਤਰ ਅੱਸੀ ਪਰਸੈਂਟ ਅਸੀਂ ਡਿਸਕਾਊਂਟ ਦੇ ਰਹੇ ਹਾਂ।
ਹੂੰ
ਜਿਹੜਾ ਸਾਡੇ ਕੋਲ ਜਿਵੇਂ ਇੱਕ ਪੇਅਰ ਜਾਂ ਦੋ ਪੇਅਰ ਬਚੇ ਹੁੰਦੇ, ਉਹਨਾਂ ਤੇ ਅਸੀਂ ਡਿਸਕਾਊਂਟ ਲਾ ਕੇ ਸਿਰਫ ਖਤਮ ਕਰਨ ਦੀ ਕਰੀਦੀ ਵੀ ਚਲੋ ਕਸਟਮਰ ਦਾ ਵੀ ਫਾਇਦਾ ਹੋ ਜਾਵੇ, ਸਾਡਾ ਵੀ ਜਿਹੜਾ ਬਚਿਆ ਹੋਇਆ ਸਮਾਨ ਹੈ ਉਹ ਖਤਮ ਹੋਵੇ, ਤਾਂ ਕਿ ਅਸੀਂ ਨਵਾਂ ਮਾਲ ਭਰ ਸਕੀਏ। ਤੇ
ਇੱਕ ਦਿਨ ਟੱਪ ਗਿਆ ਮੇਲੇ ਦਾ ਤੇ ਦੋ ਦਿਨ ਰਹਿ ਗਿਆ ਹੋਰ, ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਬਹੁਤ ਅੱਛਾ ਰਿਸਪੌਂਸ ਮਿਲਿਆ ਹੈ। ਅਸੀਂ ਕਾਫੀ ਖੁਸ਼ ਹੈ ਰਿਸਪੌਂਸ ਤੋਂ ਲੋਕਾਂ ਦੇ ਵੀ, ਲੋਕਾਂ ਨੇ ਵੀ ਪੂਰਾ ਸਾਥ ਦਿੱਤਾ ਇਸ ਚੀਜ਼ ਵਿੱਚ ਤੇ ਈਵਨ ਜਿਹੜੇ ਸਾਡਾ ਯੂਥ ਮੈਂਬਰ ਦਾ ਗਰੁੱਪ ਬਣਿਆ, ਉਹਦੇ ਵੱਲੋਂ ਵੀ ਅੱਛਾ ਇਹ ਇੱਕ ਸਟੈਪ ਲਿਆ ਗਿਆ। ਤਾਂ ਲੋਕਾਂ ਦਾ ਅੱਛਾ ਰਿਸਪੌਂਸ ਹੈ ਤੇ ਵਧੀਆ ਚੱਲ ਰਿਹਾ। ਆਪਾਂ ਲੋਕਾਂ ਨੂੰ ਇਹੀ ਕਹਾਂਗੇ ਕਿ ਜ਼ਿਆਦਾ ਤੋਂ ਜ਼ਿਆਦਾ ਮਾਰਕੀਟ ਵਿੱਚ ਆਓ ਤੇ ਇਸ ਚੀਜ਼ ਦਾ ਫਾਇਦਾ ਚੁੱਕੋ।
ਧੰਨਵਾਦ।
Thank you.
ਆਈਏ ਸੌ ਸੌ ਰੁਪਏ ਸ਼ਾਂਟੀ ਜਾਂ ਸੌ ਸੌ ਰੁਪਏ, ਸੌ ਸੌ ਰੁਪਏ, ਸੌ ਸੌ ਰੁਪਏ, ਸੌ ਸੌ ਰੁਪਏ, ਹਰ ਮਾਲ ਸੌ ਰੁਪਏ। ਕੋਈ ਸ਼ਰਟ ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ। ਸ਼ਾਂਟੀ ਜਾਂ ਸੌ ਸੌ ਰੁਪਏ, ਸੌ ਸੌ ਰੁਪਏ, ਸੌ ਸੌ ਰੁਪਏ।
एवरीवन, सब लोग मेन मार्केट आए, एफ बी आई पे और अनदर शॉप पे मानसून का, राखी फेस्टिवल का अ, फायदा उठाएं।
ਹਾਂਜੀ ਹਾਂਜੀ ਹਾਂ ਹੂੰ ਹੂੰ ਹੂੰ
अ, हर कुछ फिफ्टी परसेंट ऑफ पे, dresses, top, jeans, gents, ladies, girlish सब आइटम।
ਹੂੰ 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 ਸਭ ਆਈਟਮ। ਜਿਹੜਾ ਨੌਜਵਾਨਾਂ ਵੱਲੋਂ ਉਪਰਾਲਾ ਕੀਤਾ ਗਿਆ, ਨਵੇਕਲਾ ਮੌਨਸੂਨ ਮੇਲਾ ਲਗਾਇਆ ਗਿਆ, ਉਹਨੂੰ ਕਿੱਦਾਂ ਦੇਖਦੇ ਹੋ?
बहुत बहुत बेस्ट, बहुत अच्छा।
ਬਹੁਤ ਵਧੀਆ ਰਿਹਾ ਹੈ।
ਹੂੰ ਹੂੰ ਬਹੁਤ ਵਧੀਆ ਰਿਹਾ,
हाँ जी,
ਹਾਂਜੀ ਹਾਂਜੀ,
ਤਾਰੀਫ ਮਤਲਬ ਕਾਬਲੇ ਤਾਰੀਫ ਹੈ।
बिल्कुल बिल्कुल गुड।
ਬਿਲਕੁਲ ਬਿਲਕੁਲ, ਬਹੁਤ ਅੱਛੀ ਸ਼ੁਰੂਆਤ ਸੀਗੀ ਇਹਦੀ।
ਠੀਕ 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 ਜੀ। ਗੋਲਡੀ ਜੀ, ਮੇਨ ਮਾਰਕੀਟ ਦੇ ਵਿੱਚ ਮੌਨਸੂਨ ਮੇਲਾ ਲਗਾਇਆ ਗਿਆ ਹੈ, ਦੋ ਦਿਨ ਬਚ ਗਏ, ਇੱਕ ਦਿਨ ਜਿਹੜਾ ਟੱਪ ਗਿਆ, ਜਿਹੜਾ ਦਿਨ ਬੀਤੇ ਦੱਸਿਆ ਜਾ ਰਿਹਾ ਕਾਫੀ ਜਿਹੜੀ ਰੌਣਕ ਹੈ ਮਾਰਕੀਟ ਤੇ ਦੇਖਣ ਨੂੰ ਮਿਲੀ ਦੀਵਾਲੀ ਦੀ ਤਰਜ਼ ਤੇ। ਕੀ ਤੁਹਾਡੇ ਵੱਲੋਂ ਸੇਲ ਲਗਾਈ ਗਈ, ਕਿੰਨਾ ਡਿਸਕਾਊਂਟ ਦਿੱਤਾ ਜਾ ਰਿਹਾ?
ਸਾਡੇ ਵੱਲੋਂ ਡਿਸਕਾਊਂਟ 'ਚ ਇਸ ਟਾਈਮ ਕਿ ਆਪਣੇ ਲੁਟਾ ਰਹੇ ਹਾਂ ਜੀ, ਆਓ ਤੇ ਸਮਾਨ ਲੈ ਕੇ ਜਾਓ ਤੇ ਸਾਨੂੰ ਆਪਣੇ ਦਰਸ਼ਨ ਦਿਓ।
ਹੂੰ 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 ਹੂੰ
ਅਸੀਂ ਬਹੁਤ ਵੱਡਭਾਗੇ ਹੈ। ਜਿਹੜਾ ਵੀ ਗਾਹਕ ਆਏਗਾ ਸਾਡੇ ਕੋਲ, ਉਹਨੂੰ ਡਿਸਕਾਊਂਟ ਦੇ ਨਾਲ ਨਾਲ ਸਾਡੇ ਕੋਲ ਗਿਫਟ ਆਫਰ ਵੀ ਹੈਗੇ ਸ਼ੋਰ।
ਹੂੰ ਠੀਕ ਹੈ ਜੀ।
ਅਸੀਂ ਜਿੱਦਾਂ ਹੁਣ ਐਕਸ਼ਨ ਹੋ ਗਿਆ, ਲਿਬਰਟੀ ਹੋ ਗਿਆ, ਲਖਾਨੀ ਹੋ ਗਿਆ, ਐਕਸ਼ਨ ਕੈਂਪਸ ਹੋ ਗਿਆ, ਉਹ ਤੀਹ ਪਰਸੈਂਟ ਫਲੈਟ ਲੈਸ ਦੇ ਰਹੇ ਹਾਂ।
ਹੂੰ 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 ਮਤਲਬ ਬੱਚਿਆਂ ਦੇ ਸ਼ੂਜ਼ ਤੋਂ ਸ਼ੁਰੂ ਹੋ ਜਾਂਦੇ, ਨੌਜਵਾਨਾਂ ਦੇ, ਵਿਅਕਤੀਆਂ ਦੇ
ਤੇ ਸਾਡੇ ਕੋਲ ਜੰਮਦੇ ਬੱਚੇ ਤੋਂ ਲੈ ਕੇ ਬਜ਼ੁਰਗ ਹਰੇਕ ਰੇਂਜ ਦੇ ਸ਼ੂਜ਼ ਹੈਗੇ, ਹਰੇਕ ਹਰੇਕ ਬ੍ਰਾਂਡ ਦੇ ਵਿੱਚ ਤੁਹਾਨੂੰ ਪੂਰੀ ਲੈਸ ਮਿਲੇਗੀ।
ਤੇ ਲੇਡੀਜ਼ ਦੇ ਵੀ ਜਿਹੜੀ ਹਰ ਤਰ੍ਹਾਂ ਦੀ
ਜਿਸ ਤਰ੍ਹਾਂ ਅਸੀਂ ਬੀਟ ਕਰਾਂਗੇ ਤੁਹਾਨੂੰ ਦਿਖਾ ਕੇ ਵੀ ਜਿਹੜੇ ਆਨਲਾਈਨ ਪ੍ਰਾਈਸ ਨਾਲੋਂ ਵੀ ਸਾਡੇ ਪ੍ਰਾਈਸ ਘੱਟ ਹੈ।
ਪੂਰੀ ਲੈਸ ਦੇ। ਹੂੰ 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 ਹੂੰ
ਜਿਵੇਂ ਸਕੈਚਰ ਬ੍ਰਾਂਡ, ਇੱਕ ਮਿੰਟ ਮੇਰੇ ਨਾਲ ਆਓ ਅੰਦਰ ਪਲੀਜ਼।
ਹਾਂਜੀ,
ਉਦੋਂ ਉਦੋਂ ਪਿਆਰ ਹੋਰ ਗੱਲਾਂ ਹੋ ਜਾਂਦੀਆਂ ਨਾ। ਹਾਂਜੀ, ਹੋਰ ਬਜ਼ੁਰਗੋ, ਕੀ ਹਾਲ ਹੈ?
ਹਾਂ, ਹੁਣ ਮੁੰਡਿਆਂ ਨੂੰ ਅਸੀਂ ਉਹ ਉਹ ਐ ਦੇਖ ਲੈ ਕਿ ਪਛਾਣ ਵਾਲੇ ਦੇਖ ਲੈ।
ਇਹ ਬੂਟ ਆਨਲਾਈਨ ਚੈੱਕ ਕਰਨਾ ਚਾਹੇ Amazon ਜਾਂ Flipkart ਤੇ ਸੱਤ ਹਜ਼ਾਰ ਐਮ ਆਰ ਪੀ ਸਕੈਚਰ ਦਾ ਬੂਟ ਹੈ। ਇਹਦੇ ਅਸੀਂ ਪੰਦਰਾਂ ਸੌ ਰੁਪਏ ਐਕਸਟਰਾ ਤੁਹਾਨੂੰ ਡਿਸਕਾਊਂਟ ਦੇਣਾ, ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਤੁਸੀਂ ਸਾਡੇ ਕੋਲ ਪਚਵੰਜਾ ਸੌ ਰੁਪਏ ਪਰਚੇਸਿੰਗ ਕਰੋਗੇ, ਪੰਜ ਹਜ਼ਾਰ ਰੁਪਏ ਦੀ ਪਰਚੇਸਿੰਗ ਤੋਂ ਬਾਅਦ ਤੁਹਾਨੂੰ ਇੱਕ ਸਮਾਰਟ ਵਾਚ ਦਿੱਤੀ ਜਾਏਗੀ ਨਾਲ, ਸ਼ੋਰ ਹੈ ਹਰੇਕ ਨੂੰ ਫ੍ਰੀ।
ਹੂੰ ਸਮਾਰਟ ਵਾਚ ਫ੍ਰੀ ਸਕੈਚਰ ਦੇ ਬੂਟ ਦੇ ਨਾਲ?
ਜੇ ਨਹੀਂ, ਪੰਜ ਹਜ਼ਾਰ ਰੁਪਏ ਤੱਕ ਪਰਚੇਸਿੰਗ ਜਿਹੜੀ ਮਰਜ਼ੀ ਕਰੋ ਤਾਂ ਤੁਹਾਨੂੰ ਸਮਾਰਟ ਵਾਚ ਫ੍ਰੀ ਹੈ।
ਹਾਂ ਹਾਂ ਹੂੰ ਹੂੰ
ਤਿੰਨ ਹਜ਼ਾਰ ਰੁਪਏ ਤੱਕ ਛੱਡੋ, ਪੱਚੀ ਸੌ ਰੁਪਏ ਤੱਕ ਪਰਚੇਸਿੰਗ ਕਰੋਗੇ, ਜਿਹੜੀ ਲੈਸ ਹੈ ਉਹ ਤਾਂ ਹੈ ਹੀ ਹੈ, ਜਿੰਨੇ ਪਰਸੈਂਟ ਲੈਸ ਡਿਸਕਾਊਂਟ ਹੈ ਆਨਲਾਈਨ ਸਾਰਾ ਸ- ਵਿੱਚ ਤੁਹਾਡਾ ਅੱਜ ਤੇਰਾ ਡਿਸਪੈਚ ਹੋ ਜਾਣਾ।
ਹੂੰ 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 ਹੂੰ
ਉਹਦੇ ਨਾਲ ਇੱਕ ਆਈਫੋਨ, ਆਈਪੈਡ ਤੇ ਇੱਕ ਈਅਰਬਡਸ, ਜਿਹੜੀ ਮਰਜ਼ੀ ਚੀਜ਼ ਲੈ ਸਕਦੇ ਪੱਚੀ ਸੌ ਤੱਕ ਪਰਚੇਸਿੰਗ ਕਰਨ ਤੇ, ਠੀਕ ਹੈ ਜੀ।
ਹੂੰ ਹੂੰ ਏਅਰਬਡ ਪੱਚੀ ਸੌ ਰੁਪਏ ਦੀ ਸੇਲ ਪਰਚੇਸ ਤੇ। ਠੀਕ ਹੈ, ਠੀਕ।
ਲੈਸ ਜਿਹੜੀ ਹੈ ਤੁਹਾਨੂੰ ਨਾਲ ਹੋਣੀ ਹੋਣੀ ਹੈ ਤੇ ਨਾਲ ਇਹ ਸ਼ੋਰ ਗਿਫਟ ਵੀ ਮਿਲਣਗੇ।
ਹੂੰ ਹੂੰ ਇਹ ਸਿਰਫ ਉਹ ਅੱਜ ਸਤਾਰਾਂ ਔਰ ਅਠਾਰਾਂ ਤੱਕ ਰਹਿ ਗਿਆ ਮਾਨ।
ਇਹ ਇਹ ਸਾ- ਸਾ- ਮੇਲਾ ਅਠਾਰਾਂ ਤੱਕ ਹੈ, ਪਰ ਲੋਕਾਂ ਦੀ ਡਿਮਾਂਡ ਜਿੱਦਾਂ ਸਾਡੇ ਕੋਲ ਕੱਲ ਬਹੁਤ ਰਸ਼ ਸੀਗਾ, ਇਸ ਕਰਕੇ ਅਸੀਂ ਦੋ ਦਿਨ ਹੋਰ ਉੱਪਰ ਵਧਾ ਰਹੇ ਹਾਂ।
ਹਾਂ ਹਾਂ
ਇੱਕ ਰੱਖੜੀ ਦਾ ਦਿਨ ਤੇ ਵੀਹ ਤਰੀਕ ਤੱਕ ਸਾਡੀ ਦੁਕਾਨ ਤੇ ਆਫਰ ਹੋਏਗੀ।
ਹੂੰ ਹੂੰ ਹੂੰ
ਜਿਹੜਾ ਮਰਜ਼ੀ ਸੱਜਣ ਆਏ, ਵੀਹ ਤਰੀਕ ਤੱਕ ਆ ਕੇ ਸਾਡੇ ਗਿਫਟ ਵੀ ਲਵੇ ਤੇ ਸਾਨੂੰ ਦਰਸ਼ਨ ਦੇ ਕੇ ਜਾਵੇ।
ਹੂੰ
Thank you ਜੀ।
ਧੰਨਵਾਦ ਜੀ।
ਥੋੜਾ ਹੋਰ ਫਰਕ ਪਏਗਾ ਕੋਈ ਨਹੀਂ।
ਹਾਂ, ਨਹੀਂ ਨਹੀਂ, ਇਹ ਵੀ ਇਹ ਵੀ ਠੀਕ ਹੈ। ਇੱਕ ਸਲਾਹ ਹੈ ਵੀ ਨਵੇਂ ਸਾਲ ਦੀ ਜ਼ਰੂਰ।
ਬੈਠਾਂਗੇ ਫਿਰ, ਕੋਈ ਗੱਲ ਨਹੀਂ। ਹੋਰ ਦੋ ਤਿੰਨ ਇਸ਼ੂਜ਼ ਹੈ, ਬਾਹਰੋਂ ਆ ਕੇ ਕੋਈ ਲਾ ਰਿਹਾ ਉਹ ਵੀ ਕਰਨਾ ਪੈਣਾ ਥੋੜ੍ਹਾ।
ਹਾਂ, ਉਹ ਬਿਲਕੁਲ।
ਜੀ ਸਰ, ਪਹਿਲੇ ਆਪਣਾ ਸ਼ੁਭ ਨਾਮ ਦੱਸ ਦਿਓ ਤੇ ਮੇਨ ਮਾਰਕੀਟ ਵਿੱਚ ਤਿੰਨ ਦਿਨ ਦਾ ਮੌਨਸੂਨ ਮੇਲਾ ਲਗਾਇਆ ਜਾ ਰਿਹਾ ਹੈ ਤੇ ਨੌਜਵਾਨਾਂ ਦੇ ਉਪਰਾਲੇ ਦੀ ਕਾਫੀ ਸ਼ਲਾਘਾ ਵੀ ਹੋ ਰਹੀ ਹੈ ਤੇ ਮਾਰਕੀਟ ਵਿੱਚ ਜਿਹੜੀਆਂ ਰੌਣਕਾਂ ਹੈ ਦੀਵਾਲੀ ਤਰਜ਼ ਤੇ ਮੁੜ ਕੇ ਦੇਖਣ ਨੂੰ ਮਿਲ ਰਹੀਆਂ, ਕੀ ਕਹਿਣਾ ਚਾਹੋਗੇ?
ਇਹ ਬਹੁਤ ਅੱਛਾ ਜੀ ਉਪਰਾਲਾ ਹੈ, ਬਹੁਤ ਅੱਛਾ।
ਹੂੰ ਹੂੰ
ਇਹਨੂੰ ਹੋਰ ਵੀ ਅੱਗੇ ਵਧਾਵਾਂਗੇ, ਇਹਨਾਂ ਨੂੰ ਅਪੀਲ ਕਰਾਂਗੇ ਵੀ ਸਾਲ ਦੇ ਵਿੱਚ ਘੱਟੋ ਘੱਟ ਤਿੰਨ ਵਾਰੀ ਜ਼ਰੂਰ ਲੱਗਣਾ ਚਾਹੀਦਾ।
ਹੂੰ ਹੂੰ ਤਿੰਨ ਵਾਰ।
ਜਿੱਦਾਂ ਰੱਖੜੀ ਦਾ ਹੋ ਗਿਆ, ਇਹ ਬਹੁਤ ਅੱਛਾ ਹੋ ਗਿਆ ਹੈ, ਰੌਣਕ ਦੇਖਣ ਨੂੰ ਮਿਲੀ ਹੈ।
ਹੂੰ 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 ਹੂੰ
ਤਾਂ ਉਸ ਤੋਂ ਬਾਅਦ ਦੀਵਾਲੀ ਦਾ ਲਾਉਣਾ ਹੀ ਹੈ। ਤਾਂ ਦੀਵਾਲੀ ਤੋਂ ਇਲਾਵਾ ਵੀ ਜਿਹੜਾ ਅਗਲਾ ਸਾਡੀ ਪ੍ਰਪੋਜ਼ਲ ਹੈ ਵੀ ਨਵੇਂ ਸਾਲ ਦੇ ਉੱਪਰ ਵੀ ਤਿੰਨ ਦਿਨ ਦੇ ਲਈ ਵਿਸ਼ੇਸ਼ ਤੌਰ ਤੇ ਹੋਣਾ ਚਾਹੀਦਾ। ਤਾਂ
ਤੁਹਾਡੇ ਵੱਲੋਂ ਕੋਈ ਸਪੈਸ਼ਲ ਡਿਸਕਾਊਂਟ ਦਿੱਤਾ ਜਾ ਰਿਹਾ ਇਸ ਮੇਲੇ ਨੂੰ ਲੈ ਕੇ?
ਹਾਂਜੀ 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 ਅਸੀਂ ਸਾਰੀਆਂ ਆਈਟਮਾਂ ਜਿਹੜੀਆਂ ਹੈਂਡ ਪਰਸ ਵਗੈਰਾ ਬੜਾ ਸਸਤੇ ਰੇਟਾਂ ਦੇ ਕੀਤੇ ਹੋਏ ਆ।
ਹੂੰ ਮੇਨ ਸਮਾਨ ਤੁਹਾਡਾ ਜ਼ਿਆਦਾ ਲੇਡੀ ਪਰਸ ਦਾ ਹੈ ਤੇ ਬਾਕੀ ਬੈਗ ਸਮਾਨ ਵਾਲੇ ਜਿਹੜੇ ਕੈਰੀ ਬੈਗ ਵਗੈਰਾ।
ਲੇਡੀਜ਼ ਪਰਸ ਦਾ ਹੀ ਜ਼ਿਆਦਾ ਦਿੱਤਾ ਹੈ। ਹਾਂ, ਉਹ ਤਾਂ ਅੰਦਰ ਹੈ ਹੀ, ਉਹ ਵੀ ਅੱਜ ਅੱਜ ਦੇ ਫੈਸਟੀਵਲ ਕਰਕੇ ਵੀਹ ਪਰਸੈਂਟ ਆਫ ਹੈ।
ਹੂੰ ਹੂੰ ਠੀਕ।
ਹਾਂਜੀ, thank.
Main market ਵਿੱਚ ਮੌਨਸੂਨ ਮੇਲਾ ਲੱਗ ਰਿਹਾ, ਨੌਜਵਾਨਾਂ ਦਾ ਜਿਹੜਾ ਨਵਾਂ ਕਲੱਬ ਬਣਿਆ ਹੈ ਤੇ ਉਹਦੇ ਜਿਹੜੇ ਨਵੇਕਲੇ ਉਪਰਾਲਿਆਂ ਦੀ ਕਾਫੀ ਚਰਚਾ ਹੋ ਰਹੀ, ਕਿੱਦਾਂ ਵੇਖਦੇ ਹੋ, ਕੀ ਕਹਿਣਾ ਚਾਹੋਗੇ? ਤੁਹਾਡੇ ਵੱਲੋਂ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਡਿਸਕਾਊਂਟ ਦਿੱਤੇ ਜਾ ਰਹੇ?
ਸਰ, ਜਿੰਨੇ ਵੀ ਲੋਕੀ ਤਾਂ ਚਲੋ।
ਪਹਿਲੇ ਆਪਣੀ ਸ਼ਾਪ ਦਾ ਨਾਮ ਦੱਸ ਦਿਓ।
ਸੋਨੀ ਹੈਂਡਲੂਮ ਜੀ।
ਹਾਂਜੀ ਹਾਂਜੀ
ਸਾਡਾ ਤਾਂ ਇੱਕ ਸਪੈਸ਼ਲ ਹੈ ਨਾ, ਜਿਹਦਾ ਲੋਕ ਤਾਂ ਪੁਰਾਣੀਆਂ ਆਈਟਮਾਂ ਲਾ ਕੇ ਸੇਲ ਲਾਉਂਦੇ ਨਾ ਜੀ, ਅਸੀਂ ਨਵਾਂ ਸਟਾਕ ਲਿਆ ਕੇ ਸੇਲ ਲਾਈ ਦੀ ਹੈ।
ਹੂੰ ਹੂੰ ਠੀਕ ਹੈ ਜੀ, ਕੀ ਹੈ ਸਟਾਕ ਦੇ ਵਿੱਚ?
ਠੀਕ ਹੈ ਜੀ, ਬੈੱਡ ਸ਼ੀਟ ਹੈ, ਮੈਟਰਸ ਸਲੀਪਵੈਲ ਦੇ ਹੈਗੇ ਹੈ ਨਾ ਜੀ, ਕੰਫਰਟਰ ਸੈੱਟ ਹੈ ਤੇ ਮੈਟਸ ਹੋ ਗਏ, ਬਲਾਈਂਡਸ ਹੈ, ਕਾਫੀ ਕੁਛ ਹੈ ਸਰ, ਬਹੁਤ ਆਈਟਮਾਂ ਹੈ ਬਹੁਤ।
ਹੂੰ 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 ਤੇ ਮੌਨਸੂਨ ਮੇਲੇ ਨੂੰ ਲੈ ਕੇ ਕੋਈ ਡਿਸਕਾਊਂਟ ਕਲਾਇੰਟ ਨੂੰ ਦੇ ਰਹੇ ਆ?
ਹਾਂ, ਸਪੈਸ਼ਲ ਹਾਂ ਦੇ ਰਹੇ ਸਰ। ਹਾਂ, ਵੀਹ ਪਰਸੈਂਟ ਕਿਤੇ ਪੱਚੀ ਹੈ, ਕਿਤੇ ਤੀਹ ਵੀ ਹੈ। ਹਾਂ ਜੀ, ਔਰ ਫਰੈਸ਼ ਸਟਾਕ ਤੋਂ, ਹਾਂ, ਨਵੇਂ ਸਟਾਕ।
ਮਤਲਬ ਅਲੱਗ-ਅਲੱਗ ਚੀਜ਼ ਤੋਂ। ਠੀਕ ਹੈ, thank you.
ਸਰ, ਮੌਨਸੂਨ ਮੇਲਾ ਲਗਾਇਆ ਗਿਆ ਮੇਨ ਮਾਰਕੀਟ ਵਿੱਚ ਪਹਿਲੀ ਵਾਰ, ਨੌਜਵਾਨਾਂ ਵੱਲੋਂ ਜਿਹੜਾ ਨਵੇਕਲਾ ਉਪਰਾਲਾ ਕੀਤਾ ਗਿਆ ਸੀ, ਕਾਫੀ ਚਰਚਾ ਹੋ ਰਹੀ ਹੈ, ਤੇ ਕੀ ਕਹਿਣਾ ਚਾਹੋਗੇ?
ਮੈਂ ਇਹਦੇ ਪ੍ਰਤੀ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਨਵਾਂ ਯੰਗਸਟਰ ਸਾਡੇ ਬੱਚੇ ਮੇਨ ਮਾਰਕੀਟ ਦੇ ਇਕੱਠੇ ਕੇ ਜਿਨ੍ਹਾਂ ਜਿਹੜਾ ਨੇ ਆਪਣਾ ਇਹ ਕੰਮ ਕੀਤਾ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਔਰ ਇਹ ਬੱਚੇ ਜੇ ਇਸੇ ਤਰ੍ਹਾਂ ਤਰੱਕੀ ਕਰਦੇ ਰਹੇ ਤਾਂ ਸਾਡੇ ਮੇਨ ਮਾਰਕੀਟ ਨੂੰ ਚਾਰ ਚੰਦ ਲੱਗਣ ਦੀ ਕੋਈ ਬਹੁਤੀ ਦੇਰ ਨਹੀਂ ਲੱਗੂ। ਛੇਤੀ ਤੋਂ ਪਹਿਲਾਂ ਜਿਹੜਾ ਹੈਗਾ ਨੰਗਲ ਸ਼ਹਿਰ ਦਾ ਮੇਨ ਮਾਰਕੀਟ ਦਾ ਬਿਜ਼ਨਸ ਬਹੁਤ ਉੱਪਰ ਉੱਠੂਗਾ।
ਹੂੰ ਹੂੰ
ਅੱਜ ਦੀ ਸੇਲ ਦੇ ਅੰਦਰ ਕਸਟਮਰ ਬਹੁਤ ਆ ਰਿਹਾ, ਕੱਲ ਵੀ ਬਹੁਤ ਸੀ। ਅੱਜ ਸਾਨੂੰ ਉਮੀਦ ਹੈ ਕੱਲ, ਅੱਜ ਔਰ ਕੱਲ ਦਾ ਦਿਨ ਜਿਹੜਾ ਹੈ ਕਾਫੀ ਰਸ਼, ਰੈੱਡ ਕਰਾਸ ਵਾਂਗ ਇੱਥੇ ਰਸ਼ ਹੋਊਗਾ।
ਹੂੰ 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 ਹੂੰ
ਤੇ ਮੈਂ ਸਦਕੇ ਇਹਨਾਂ ਬੱਚਿਆਂ ਦੇ, ਜਿਹੜੇ ਮੁੰਡੇ ਸਾਡੇ ਨਵੇਂ ਯੰਗਸਟਰ ਆਏ ਨੇ, ਇਹਨਾਂ ਦਾ ਸਦਕਾ ਬਾਜ਼ਾਰ ਦੇ ਵਿੱਚ ਬਹੁਤ ਬਹੁਤ ਰੌਣਕਾਂ ਨੇ।
ਹੂੰ
ਔਰ ਬਹੁਤ ਬਹੁਤ ਵਧਾਈਆਂ, ਤੁਹਾਡੀ ਮਿਹਰਬਾਨੀ, ਤੁਸੀਂ ਚੈਨਲ ਤੋਂ ਆਏ ਹੋ, ਤੁਹਾਡਾ ਵੀ ਸਤਿਕਾਰ ਹੈ, ਤੁਹਾਡੀ ਮਿਹਰਬਾਨੀ, ਤੁਸੀਂ ਸਾਡਾ ਮਾਣ ਸਤਿਕਾਰ ਕੀਤਾ।
ਠੀਕ, thank you, ਧੰਨਵਾਦ।
Welcome.
ਬੋਲੋ ਬੋਲੋ ਬੋਲੋ। ਜੀ ਭਾਜੀ, ਕੀ ਹਾਲ ਹੈ ਜੀ? ਮੇਨ ਮਾਰਕੀਟ ਦੇ ਵਿੱਚ ਮੌਨਸੂਨ ਮੇਲਾ ਲਗਾਇਆ ਗਿਆ, ਕਾਫੀ ਇਲਾਕੇ ਵਿੱਚ ਚਰ- ਚਰਚਾ ਹੋ ਰਹੀ, ਨਵੇਂ ਯੂਥ ਕਲੱਬ ਦੀ ਨਵੇਂ ਨਵੇਂ ਉਪਰਾਲੇ ਕੀਤੇ ਜਾ ਰਹੇ ਹੈ।
ਠੀਕ ਹੈ ਜੀ, ਬਹੁਤ ਅੱਛੇ।
ਕੀ ਤੁਹਾਡੇ ਵੱਲੋਂ ਡਿਸਕਾਊਂਟ ਦਿੱਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਖਰੀਦਦਾਰੀ ਕਰਨ ਵਾਲਿਆਂ ਨੂੰ?
ਹਰ ਹਰ ਆਈਟਮ ਪੰਜਾਹ ਪਰਸੈਂਟ ਡਿਸਕਾਊਂਟ ਤੇ ਵੇਚ ਰਿਹਾ ਜ਼ਿਆਦਾਤਰ ਦੁਕਾਨਦਾਰ, ਕਿਉਂਕਿ ਜ਼ਿਆਦਾ ਤੋਂ ਜ਼ਿਆਦਾ ਕਸਟਮਰ ਸਾਡੀ ਮਾਰਕੀਟ ਦੇ ਵਿੱਚ ਆਉਣ।
ਠੀਕ ਹੈ। ਹੂੰ ਹੂੰ
ਸਾਡੇ ਪ੍ਰਧਾਨ, ਯੂਥ ਕਲੱਬ ਦੇ ਪ੍ਰਧਾਨ ਸਾਗਰ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਤੇ ਪੂਰੇ ਮਾਰਕੀਟ 'ਚ ਬਹੁਤ ਅੱਛੀਆਂ ਰੌਣਕਾਂ ਲੱਗੀਆਂ, ਬਹੁਤ ਵਧੀਆ ਉਪਰਾਲਾ ਹੈ।
ਹੂੰ ਹੂੰ ਰੌਣਕਾਂ ਲੱਗੀ। ਤੇ ਤੁਹਾਡੇ ਵੱਲੋਂ ਕੀ ਕੀ ਸਮਾਨ ਹੈ ਜਿਹੜਾ?
ਸਾਡੇ ਵੱਲੋਂ ਕੋਟ ਸੈੱਟ ਹੈ ਲੇਡੀਜ਼ ਦੇ, ਨਾਈਟ ਸੂਟਸ ਹੈ, ਜੈਂਟਸ ਟੀ-ਸ਼ਰਟਸ ਹੈ, ਲੋਅਰਸ ਹੈ, ਉਸ ਤੋਂ ਬਾਅਦ ਬੱਚਿਆਂ ਦੇ ਵੀ ਥੋੜੇ ਬਹੁਤ ਕੱਪੜੇ ਹੈਗੇ।
ਹੂੰ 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 ਪੰਜਾਹ ਪਰਸੈਂਟ ਡਿਸਕਾਊਂਟ, ਠੀਕ ਹੈ
ਸਾਰੀਆਂ ਆਈਟਮਾਂ ਪੰਜਾਹ ਪਰਸੈਂਟ ਡਿਸਕਾਊਂਟ। Thank you.
ਜੀ। ਸਰ, ਮੇਨ ਮਾਰਕੀਟ ਵਿੱਚ ਨਵੇਕਲਾ ਉਪਰਾਲਾ ਕੀਤਾ ਗਿਆ ਨੌਜਵਾਨਾਂ ਵੱਲੋਂ, ਮੌਨਸੂਨ ਮੇਲਾ ਲਗਾਇਆ ਗਿਆ, ਕਾਫੀ ਇਲਾਕੇ ਵਿੱਚ ਚਰਚਾ ਹੋ ਰਹੀ ਹੈ ਜੀ, ਕੀ ਕਹਿਣਾ ਚਾਹੋਗੇ?
ਇਹ ਸਾਗਰ ਸਾਹਿਬ ਦੀ ਬਦੌਲਤ ਮਾਰਕੀਟ ਦੇ ਵਿੱਚ ਰੌਣਕਾਂ ਲੱਗੀਆਂ ਪਈਆਂ ਨੇ, ਸੇਲਾਂ ਦੇ ਵਿੱਚ ਬਹੁਤ ਵਾਧਾ ਹੋਇਆ ਹੈ।
ਹੂੰ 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 ਤੇ ਤੁਹਾਡੇ ਵੱਲੋਂ ਕੀ ਡਿਸਕਾਊਂਟ ਦਿੱਤਾ ਜਾ ਰਿਹਾ ਹੈ ਖਰੀਦਦਾਰੀ ਕਰਨ ਵਾਲਿਆਂ ਨੂੰ?
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਆਪਣੇ ਵੱਲੋਂ ਤੀਹ ਪਰਸੈਂਟ ਡਿਸਕਾਊਂਟ ਦੇ ਰਹੇ ਹਾਂ।
ਤੀਹ ਪਰਸੈਂਟ ਕਿਹੜੇ ਕਿਹੜੇ ਚੀਜ਼ਾਂ ਤੇ ਦੇ ਰਹੇ?
ਹੈਂਡਲੂਮ ਤੇ ਹੈ, ਸੂਟਸ ਤੇ ਹੈ ਤੇ ਸ਼ਰਟਿੰਗ ਤੇ।
ਹੂੰ ਹਾਂ ਹਾਂ ਸ਼ਰਟਿੰਗ ਤੇ ਹੈ।
ਜੀ
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਦਰਸ਼ਕ ਹੈ ਦੇਖ?
ਉਹਨਾਂ ਨੂੰ ਇਹੀ ਅਪੀਲ ਹੈ ਵੀ ਹੁਮ ਹਮਾ ਕੇ ਮੇਨ ਮਾਰਕੀਟ ਦਰਸ਼ਨ ਦਿਓ ਤੇ ਮੇਲੇ ਦਾ ਫੁੱਲ ਫਾਇਦਾ ਉਠਾਓ।
ਹਾਂ ਹਾਂ ਤੇ ਮੇ- ਮੇਲੇ ਨੂੰ ਲੁੱਟ ਲਓ, ਹੋਰ ਫਿਰ ਧੰਨਵਾਦ।
ਉਹ ਫਿਰ ਪਤਾ ਕਿ ਚੱਕਰ, ਹੁਣ ਉਹਨੂੰ ਕਹਿ ਦਈਏ ਨਾ ਲਗਾ ਲੈ, ਫਿਰ ਇਨਸਾਨ ਵਾਲਾ ਕੰਮ ਹੋ ਜਾਣਾ।
ਕੀ ਹਾਲ ਹੈ ਜੀ? ਭਾਜੀ, ਕੀ ਹਾਲ ਹੈ ਜੀ? ਮੌਨਸੂਨ ਮੇਲਾ ਲਗਾਇਆ ਜਾ ਰਿਹਾ, ਇਹਦੇ ਬਾਰੇ ਦੇ ਦਿਓ ਜਾਣਕਾਰੀ, ਕਿਹੜੀ ਆਪਣੀ ਸ਼ੋਪ ਹੈ?
ਸਾਡੀ ਸੰਦਲ ਹੈਂਡਲੂਮ, ਮੇਨ ਮਾਰਕੀਟ।
ਹਾਂਜੀ ਹਾਂਜੀ ਤੇ ਕੀ ਕੀ ਚੀਜ਼ਾਂ ਤੇ ਜਿਹੜਾ ਡਿਸਕਾਊਂਟ ਦਿੱਤਾ ਜਾ ਰਿਹਾ ਹੈ?
ਇਹ ਬੈੱਡਸ਼ੀਟ, ਟਾਵਲ, ਪਿੱਲੋ, ਕਲੀਨ।
ਹੂੰ ਹੂੰ ਨੌਜਵਾਨਾਂ ਵੱਲੋਂ ਪਹਿਲੀ ਵਾਰ ਨਵੇਕਲਾ ਉਪਰਾਲਾ ਕੀਤਾ ਗਿਆ, ਕਾਫੀ ਚਰਚਾ ਹੋ ਰਹੀ ਹੈ ਇਹਦੀ, ਕਿੱਦਾਂ ਵੇਖਦੇ ਹੋ?
ਬਹੁਤ ਅੱਛਾ ਲੱਗ ਰਿਹਾ ਹੈ ਕਿ ਨੌਜਵਾਨ ਸਭਾ ਨੇ ਸਟਾਰਟਿੰਗ ਕੀਤੀ ਹੈ।
ਹੂੰ ਹੂੰ ਹਾਂ, ਮਤਲਬ ਲੋਕਾਂ ਨੂੰ ਇਹ ਵੱਧ ਚੜ੍ਹ ਕੇ ਮੇਨ ਮਾਰਕੀਟ ਚ ਆਓ ਤੇ ਆਪਣੀ ਮਨਪਸੰਦ ਦੀਆਂ ਚੀਜ਼ਾਂ ਸਸਤੇ ਰੇਟਾਂ ਤੇ ਵਧੀਆ ਚੀਜ਼ਾਂ ਖਰੀਦੋ, ਹਨਾ?
ਹਾਂਜੀ, thank.
ਠੀਕ।
ਜੀ ਸਰ, ਕੀ ਹਾਲ ਹੈ ਜੀ?
ਬਹੁਤ ਵਧੀਆ।
ਤੇ ਮੌਨਸੂਨ ਮੇਲਾ ਲਗਾਇਆ ਜਾ ਰਿਹਾ ਤਿੰਨ ਦਿਨ ਦਾ, ਇੱਕ ਦਿਨ ਜਿਹੜਾ ਲੰਘ ਗਿਆ, ਕਹਿੰਦੇ ਬੜਾ ਵਧੀਆ ਟੱਪਿਆ, ਕਾਫੀ ਰੌਣਕ ਦੇਖਣ ਨੂੰ ਮਿਲੀ।
ਬਹੁਤ ਵਧੀਆ ਟੱਪਿਆ ਜੀ। ਬਹੁਤ ਅੱਛੀ ਰੌਣਕ ਸੀਗੀ ਬਾਜ਼ਾਰ 'ਚ ਜੀ।
ਤੁਹਾਡੇ ਵੱਲੋਂ ਕਿਹੜੀ ਕਿਹੜੀ ਚੀਜ਼ ਜਿਹੜੀ ਸਸਤੇ ਰੇਟ ਤੇ ਲੋਕਾਂ ਨੂੰ ਦਿੱਤੀ ਜਾ ਰਹੀ ਇਸ ਮੌਨਸੂਨ ਮੇਲੇ ਨੂੰ ਲੈ ਕੇ?
ਸਰ, ਮੌਨਸੂਨ ਮੇਲੇ ਦੇ ਵੈਸੇ ਤਾਂ ਸਾਰਾ ਚੀਜ਼ ਡਿਸਕਾਊਂਟਡ ਤੇ ਹੈ। ਮੈਟ ਹੋ ਗਏ, ਕਰਟਨਸ ਹੋ ਗਏ, ਕਰਟਨ ਤੇ ਅਸੀਂ ਪੰਜਾਹ ਪਰਸੈਂਟ ਤੱਕ ਡਿਸਕਾਊਂਟ ਦੇ ਰਹੇ ਹਾਂ ਇਸ ਟਾਈਮ। ਮੈਟਸ ਹੋ ਗਏ, ਅਸੀਂ ਸੌ ਰੁਪੀਸ ਤੋਂ ਮੈਟ ਸ਼ੁਰੂ ਕਰਕੇ ਅਪਰੋਕਸ ਦੋ ਸੌ, ਤਿੰਨ ਸੌ, ਪੰਜ ਸੌ ਤੱਕ ਮੈਟ ਸਾਡਾ ਹੈਗਾ ਹੈ।
ਹੂੰ ਹੂੰ
ਬਾਕੀ ਕੁਇਲਟ ਹੈ, ਬੈੱਡ ਸ਼ੀਟਸ ਹੈਗੀਆਂ ਸਾਰੀਆਂ, ਬਲੈਂਕਟਸ ਹੋ ਗਏ, ਸਾਰਿਆਂ ਤੇ ਤਕਰੀਬਨ ਐਵਰੇਜ ਤੀਹ ਤੋਂ ਪੰਜਾਹ ਪਰਸੈਂਟ ਦੀ ਆਫ ਅਸੀਂ ਦੇ ਰਹੇ ਹਾਂ ਜੀ।
ਹੂੰ ਜਿੱਦਾਂ ਕੁਝ ਦੁਕਾਨਦਾਰਾਂ ਨੇ ਰੱਖੜੀ ਨੂੰ ਲੈ ਕੇ ਜਿਹੜਾ ਮੇਲਾ ਇੱਕ ਦੋ ਦਿਨ ਦੀ ਹੋਰ ਚੀਜ਼ਾਂ ਦਾ ਡਿਸਕਾਊਂਟ ਦਿੱਤਾ, ਕਿਆ ਤੁਸੀਂ ਵੀ ਦੇ ਰਹੇ ਹੋ ਇਦਾਂ?
ਬਿਲਕੁਲ ਬਿਲਕੁਲ ਸਰ, ਜਿੱਦਾਂ ਕਸਟਮਰ ਦੇ ਉੱਪਰ ਡਿਪੈਂਡ ਹੈ।
ਹੂੰ ਹੂੰ
ਕਸਟਮਰ ਆ ਰਿਹਾ ਹੈ, ਬਹੁਤ ਅੱਛਾ ਰਿਸਪਾਂਸ ਮਿਲ ਰਿਹਾ ਹੈ ਬਾਜ਼ਾਰ 'ਚ।
ਹੂੰ
ਇਹ ਅੱਗੇ ਵੀ ਇਦਾਂ ਦੇ ਮੇਲੇ ਅਸੀਂ ਲਾਵਾਂਗੇ, ਜ਼ਰੂਰ ਲਾਵਾਂਗੇ ਜੀ, ਬਣਦੇ ਰਹਿਣਗੇ।
ਮਤਲਬ ਪਹਿਲੀ ਵਾਰ ਨਵੇਕਲਾ ਉਪਰਾਲਾ ਕੀਤਾ ਗਿਆ, ਕਾਫੀ ਚਰਚਾ ਵੀ ਹੋ ਰਹੀ ਹੈ।
ਬਹੁਤ ਅੱਛਾ ਲੱਗਿਆ ਜੀ ਇਹ ਸਾਡੇ ਕਲੱਬ ਨੇ। ਬਿਲਕੁਲ, ਸਾਡੇ ਕਲੱਬ ਨੇ ਬੜਾ ਅੱਛਾ ਇਹ ਉਪਰਾਲਾ ਕੀਤਾ ਹੈ। ਸਾਰਿਆਂ ਨੇ ਰਲ ਕੇ, ਬਹੁਤ ਵਧੀਆ ਦੁਕਾਨਦਾਰ ਰਲੇ ਆ, ਸਾਰੇ ਅੱਛੇ ਦੁਕਾਨਦਾਰ ਰਲ ਕੇ ਵਧੀਆ ਮਾਹੌਲ ਬਣਾਇਆ। ਮਾਰਕੀਟ ਤੁਸੀਂ ਦੇਖ ਸਕਦੇ ਹੋ ਕਿੱਦਾਂ ਸੱਜੀ ਹੋਈ ਹੈ, ਪੂਰੀ ਅੱਛੀ ਤਰ੍ਹਾਂ ਸੱਜੀ ਹੋਈ ਹੈ।
ਹੂੰ
ਵਧੀਆ ਮਾਹੌਲ ਲੱਗ ਰਿਹਾ, ਲੱਗ ਰਿਹਾ ਕਿ ਦੀਵਾਲੀ ਦਾ ਮੇਲਾ ਪ੍ਰੋਪਰ ਲੱਗਿਆ ਹੋਇਆ ਹੈ।
ਠੀਕ ਹੈ।
Thank you.
ਆ ਜਾਓ ਭਾਜੀ, ਪਹਿਲੇ ਆਪਣਾ ਸ਼ੁਭ ਨਾਮ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਾਂਜੀ।
ਮੇਰਾ ਨਾਮ ਹੈਗਾ ਜੀ ਉਪਕਾਰ ਸਿੰਘ ਜੀ, ਜਨਤਾ ਸ਼ੂਜ਼ ਕੰਪਨੀ ਤੋਂ ਮੈਂ ਬੋਲਦਾ ਜੀ।
ਹਾਂਜੀ ਹਾਂਜੀ ਤੇ ਅੱਜ ਸੇਲ ਕਿਸ ਚੀਜ਼ ਦੀ ਤੁਹਾਡੇ ਵੱਲੋਂ ਡਿਸਕਾਊਂਟ ਦਿੱਤਾ ਰਿਹਾ, ਕਿਹਨਾਂ ਕਿਹਨਾਂ ਚੀਜ਼ਾਂ ਤੇ ਦਿੱਤਾ ਜਾ ਰਿਹਾ, ਦੱਸ ਦਿਓ।
ਤੇ ਲੇਡੀਜ਼, ਕਿਡਸ, ਜੈਂਟਸ, ਹਰ ਇੱਕ ਤੇ ਡਿਸਕਾਊਂਟ, ਸਪੈਸ਼ਲ ਡਿਸਕਾਊਂਟ ਹੈ ਜੀ।
ਹੂੰ ਹੂੰ ਤਿੰਨ ਦਿਨ ਲਈ ਹੈ।
ਸਿਰਫ ਤਿੰਨ ਦਿਨ ਲਈ ਹੈ ਸਪੈਸ਼ਲ ਜੀ। ਸੇਲ ਬਾਹਰ ਵੀ ਹੈਗੀ ਹੈ, ਅੰਦਰ ਵੀ ਡਿਸਕਾਊਂਟ ਹੈਗਾ ਜੀ।
ਹੂੰ ਹੂੰ ਹੂੰ
ਪਲੀਜ਼ ਵਿਜ਼ਿਟ ਦਾ ਜ਼ਰੂਰ, ਸੇਵਾ ਦਾ ਇੱਕ ਵਾਰੀ ਮੌਕਾ ਦਿਓ ਜੀ।
ਠੀਕ
ਧੰਨਵਾਦ ਜੀ।
ਜੀ। ਭਾਜੀ, ਆਪਣਾ ਕਿਆ ਸ਼ੁਭ ਨਾਮ ਕਿਆ ਹੈ ਜੀ?
ਭਾਈ ਰਾਹੁਲ ਵਸ਼ਿਸ਼ਟ ਜੀ।
ਮੇਨ ਮੌਨਸੂਨ ਮੇਲਾ ਲਗਾਇਆ ਜਾ ਰਿਹਾ ਹੈ ਮੇਨ ਮਾਰਕੀਟ ਦੇ ਵਿੱਚ ਤਿੰਨ ਦਿਨ ਲਈ, ਸੋਲਾਂ, ਸਤਾਰਾਂ, ਅਠਾਰਾਂ ਲਈ, ਤੇ ਕੀ ਤੁਹਾਡੇ ਵੱਲੋਂ ਕਿਸ ਚੀਜ਼ 'ਚ ਕਿਆ ਡਿਸਕਾਊਂਟ ਦਿੱਤਾ ਜਾ ਰਿਹਾ?
ਭਾਈ ਜੈਸੇ ਇਹ ਹੁਣ ਦੇਖ ਲਓ ਤੁਸੀਂ, ਆਹ ਪਜਾਮਾ ਸੇ ਸੱਤ ਸੌ ਰੁਪਏ ਰੇਂਜ 'ਚ ਸੀਗਾ, ਸਿਰਫ ਇਹ ਚਾਰ ਸੌ ਦੇ ਵਿੱਚ ਮਿਲੇਗਾ ਤੁਹਾਨੂੰ ਇਹ।
ਹਾਂਜੀ, ਚਾਰ ਸੌ ਰੁਪਏ ਵਿੱਚ ਇਹ ਸਿਰਫ ਮੇਲੇ ਕਰਕੇ ਡਿਸਕਾਊਂਟ ਹੈ।
ਹਾਂਜੀ ਭਾਈ, ਸਿਰਫ ਮੇਲੇ ਕਰਕੇ ਆ।
ਹਾਂਜੀ,
ਸੱਤ ਸੌ ਵਾਲੀ ਸ਼ਰਟ ਹੋਏਗੀ, ਸਿਰਫ ਸਾਢੇ ਤਿੰਨ ਸੌ ਦੇ ਵਿੱਚ ਮਿਲੇਗੀ।
ਸਾਢੇ ਤਿੰਨ ਸੌ ਚ ਮਿਲੇਗੀ।
ਠੀਕ ਹੈ ਜੀ। ਇੱਕ ਆਹ ਪਜਾਮਾ ਸੀਗਾ ਸਰਦੀਆਂ ਵਾਲਾ, ਜਿਵੇਂ ਕਿ ਹਜ਼ਾਰ ਰੁਪਏ ਦੀ ਰੇਂਜ 'ਚ, ਸਿਰਫ ਛੇ ਸੌ ਰੁਪਏ ਤੇ ਮਾਤਰ ਤੇ ਲਗਾਇਆ ਆਪਾਂ ਡਿਸਕਾਊਂਟ ਕਰਕੇ।
ਹਾਂ ਹਾਂ
ਤੇ ਬਾਕੀ ਤੁਸੀਂ ਹੋਰ ਵੈਰਾਈਟੀ ਕੁਝ ਦੇਖਣੀ ਹੋ ਤਾਂ ਆਪਾਂ ਡੇਲੀ ਅਪਡੇਟ ਕਰ ਰਹੇ ਆ ਕੁਛ ਨਾ ਕੁਛ, ਜੈਸੇ ਕੱਲ ਹੁਣ ਟੀ-ਸ਼ਰਟ ਵਗੈਰਾ ਕੱਢਾਂਗੇ ਆਪਾਂ।
ਮੌਨਸੂਨ ਮੇਲੇ ਕਰਕੇ ਹੀ ਹੈ ਸਾਰਾ। ਹਾਂ ਹਾਂ ਹੂੰ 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 ਹੂੰ
ਬਾਕੀ ਜੋ ਹੈ ਤੁਸੀਂ ਦੇਖ ਸਕਦੇ ਹੋ, ਲੇਡੀ ਸਲੀਪਰ ਲਗਾਇਆ ਡੇਢ ਸੌ ਦੇ ਵਿੱਚ।
ਕੀ ਅਪੀਲ ਕਰਨਾ ਚਾਹੋਗੇ ਜੋ ਮਾਰਕੀਟ 'ਚ ਖਰੀਦਦਾਰੀ ਕਰਨ ਆਉਂਦੇ ਆ ਲੋਕ ਜਾਂ ਫਿਰ ਘਰੇ ਬੈਠੇ ਆ ਹਲੇ ਉਡੀਕ ਰਹੇ ਪਤਾ ਨਹੀਂ ਡਿਸਕਾਊਂਟ ਮਿਲਣਾ ਕਿ ਨਹੀਂ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਆਪਾਂ ਤਾਂ ਇਹ ਕਹਾਂਗੇ ਵੱਧ ਤੋਂ ਵੱਧ ਮਾਰਕੀਟ ਵਿੱਚ ਆਓ ਔਰ ਵਿਜ਼ਿਟ ਕਰੋ ਸ਼ੋਪਾਂ ਤੇ, ਮਾਲ ਦੇਖੋ ਕਿਆ ਕਿਆ ਲਾਇਆ ਲੋਕਾਂ ਨੇ, ਮੇਲੇ ਦਾ ਆਨੰਦ ਲਓ।
ਹੂੰ ਮੇਲ ਮੇਲੇ ਦਾ ਆਨੰਦ ਮਾਣੋ। ਠੀਕ ਹੈ, thank you ਭਾਜੀ।
ਓਕੇ।